ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ, ਜੋ ਅੱਜ ਕੱਲ੍ਹ ਚੱਲ ਰਿਹਾ ਆ, ਸਾਰਿਆਂ ਦੇ ਨਾਲ ਇਦਾਂ ਹੋ ਰਿਹਾ ਤੇ ਮੈਨੂੰ ਮੈਸੇਜ ਵੀ ਬੜੇ ਆਏ ਨੇ। ਸਾਈਂ ਲਾਡੀ ਸ਼ਾਹ ਸਰਕਾਰ ਜਾਂ ਬਾਬਾ ਮੁਰਾਦ ਸ਼ਾਹ ਸਰਕਾਰ ਜਾਂ ਤੁਸੀਂ ਜਿਨ੍ਹਾਂ ਨੂੰ ਵੀ ਆਪਣਾ ਪੀਰ ਮੰਨਦੇ ਹੋ, ਜਿਹੜੇ ਵੀ ਤੁਹਾਡੇ ਗੁਰੂ ਨੇ, ਜਿਹੜੇ ਵੀ ਤੁਹਾਡੇ ਪੀਰ ਨੇ, ਉਹ ਤੁਹਾਡੇ ਸੁਪਨੇ ਦੇ ਵਿੱਚ ਬਹੁਤ ਆਉਂਦੇ ਹੋਣਗੇ। ਜਿਨ੍ਹਾਂ ਦੇ ਵੀ ਸੁਪਨੇ ਦੇ ਵਿੱਚ ਤੁਹਾਡੇ ਪੀਰ ਜਾਂ ਸਾਈਂ ਜੀ ਆਉਂਦੇ ਨੇ, ਤੁਹਾਨੂੰ ਜੇ ਉਹ ਸੁਪਨਾ ਯਾਦ ਆ, ਪਰ ਤੁਸੀਂ ਸੋਚ ਰਹੇ ਹੋ ਕਿ ਇਸ ਸੁਪਨੇ ਦਾ ਮਤਲਬ ਕੀ ਆ, ਕਿਹਦੇ ਨਾਲ ਸ਼ੇਅਰ ਕਰੀਏ, ਤਾਂ ਫਿਕਰ ਨਾ ਕਰੋ। ਤੁਸੀਂ ਜਿਹੜਾ ਵੀ ਤੁਹਾਨੂੰ ਸੁਪਨਾ ਆਇਆ ਸਾਈਂ ਜੀ ਦੇ ਨਾਲ ਜੁੜਿਆ ਹੋਇਆ ਜਾਂ ਤੁਹਾਡੇ ਕਿਸੇ ਵੀ ਗੁਰੂ ਪੀਰ ਦੇ ਨਾਲ ਜੁੜਿਆ ਹੋਇਆ, ਉਹ ਤੁਸੀਂ ਮੈਨੂੰ ਆਪਣੇ ਮੇਰੇ ਇੰਸਟਾਗ੍ਰਾਮ ਦੇ ਉੱਤੇ ਲਿਖ ਕੇ ਭੇਜ ਸਕਦੇ ਹੋ ਤੇ ਉਹ ਜਿਹੜਾ ਵੀ ਸੁਪਨਾ ਤੁਹਾਡਾ ਹੋਊਗਾ, ਉਸ ਸੁਪਨੇ ਦੇ ਜਵਾਬ ਨਾਲ ਮੈਂ ਵੀਡੀਓ ਬਣਾ ਕੇ ਜ਼ਰੂਰ ਇਸ ਚੈਨਲ ਦੇ ਉੱਤੇ, YouTube ਦੇ ਉੱਤੇ ਸਾਂਝਾ ਕਰੂੰਗਾ। ਸੋ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਜਿਨ੍ਹਾਂ ਦੇ ਸੁਪਨੇ ਦੇ ਵਿੱਚ ਸਾਈਂ ਜੀ ਜਾਂ ਉਹਨਾਂ ਦੇ ਪੀਰ ਆਉਂਦੇ ਨੇ। ਜੈ ਸਾਈਂ ਜੀ।